ਭੁਲੱਥ ਤੋਂ ਕਾਂਗਰਸੀ ਵਿਧਾਇਕ ਤੇ ਸਾਬਕਾ ਵਿਰੋਧੀ ਧਿਰ ਦੇ ਆਗੂ ਸੁਖਪਾਲ ਸਿੰਘ ਖਹਿਰਾ ਨੂੰ ਵੀ ਵੱਡੀ ਜ਼ਿੰਮੇਵਾਰੀ ਮਿਲ ਗਈ ਹੈ। ਬੀਤੀ ਕੱਲ੍ਹ ਜਿੱਥੇ ਚਰਚਾ ਚੱਲਦੀ ਰਹੀ ਕਿ ਰਾਣਾ ਗੁਰਜੀਤ ਸਿੰਘ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਪਰ ਸੁਖਪਾਲ ਸਿੰਘ ਖਹਿਰਾ ਨੂੰ ਵੀ ਇੱਕ ਵੱਡੀ ਜ਼ਿੰਮੇਵਾਰੀ ਉਹ ਵੀ ਮਾਨ ਸਰਕਾਰ 'ਚ ਮਿਲੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ੍ਹ ਪੰਜਾਬ ਵਿਧਾਨ ਸਭਾ ਨੇ ਆਪਣੀਆਂ ਵੱਖ-ਵੱਖ ਕਮੇਟੀਆਂ ਦਾ ਗਠਨ ਕੀਤਾ। ਇਹਨਾਂ ਕਮੇਟੀਆਂ ਦੇ ਵਿੱਚ ਵੱਖ-ਵੱਖ ਆਗੂਆਂ ਨੂੰ ਥਾਂ ਦਿੱਤੀ ਗਈ ਹੈ ਤੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਜਿਹੜਾ ਇਹਨਾਂ ਕਮੇਟੀਆਂ ਦੇ ਵਿੱਚ ਜਿਹੜਾ ਉਹ ਸ਼ਾਮਲ ਕੀਤਾ ਗਿਆ ਹੈ। ਕਿਹੜੀ ਕਮੇਟੀ ਹੈ ਜਿਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਸ਼ਾਮਲ ਕੀਤਾ ਗਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਸੁਖਪਾਲ ਸਿੰਘ ਖਹਿਰਾ ਸਣੇ ਕਈ ਕਾਂਗਰਸੀ ਆਗੂ ਵੱਖ-ਵੱਖ ਕਮੇਟੀਆਂ 'ਚ ਸ਼ਾਮਲ ਹੋਏ ਹੈ। ਰਾਣਾ ਗੁਰਜੀਤ ਜਿਹੜੇ ਆ ਲੋਕ ਲੇਖਾ ਕਮੇਟੀ 'ਚ ਸ਼ਾਮਲ ਕੀਤੇ ਗਏ ਆ, ਉਸ ਨੂੰ ਲੈ ਕੇ ਸਿਆਸਤ ਕਾਫੀ ਗਰਮਾ ਗਰਮ ਹੈ। ਪਰ ਇਸੇ ਵਿਚਕਾਰ ਤੁਹਾਨੂੰ ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਹੈ ਉਹ ਪ੍ਰਸ਼ਨ ਅਤੇ ਸੰਦਰਭਾਂ ਬਾਰੇ ਕਮੇਟੀ, ਯਾਨੀ ਕਿ ਕੁਐਸਚਨ ਐਂਡ ਰੈਫਰੈਂਸ ਕਮੇਟੀ ਦੇ ਵਿੱਚ ਜਿਹੜਾ ਥਾਂ ਦਿੱਤੀ ਗਈ ਹੈ। ਇਸ ਕਮੇਟੀ ਦੇ ਵਿੱਚ ਜਗਰੂਪ ਸਿੰਘ, ਜੋ ਕਿ ਬਠਿੰਡਾ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ। ਸੁਖਪਾਲ ਸਿੰਘ ਖਹਿਰਾ ਇਸ ਕਮੇਟੀ ਦੇ ਮੈਂਬਰ ਨੇ। ਇਸੇ ਨਾਲ ਹੀ ਉਹਨਾਂ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਇਸ ਕਮੇਟੀ ਦੇ ਮੈਂਬਰ ਹੋਣਗੇ। ਗੁਰਲਾਲ ਸਿੰਘ ਗੁਰਲਾਲ ਘਨੌਰ ਜਿਹੜੇ ਆ, ਘਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹ। ਰਮਨ ਅਰੋੜਾ, ਜੋ ਕਿ ਜਲੰਧਰ ਕੇਂਦਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹ ਇਸ ਕਮੇਟੀ ਦੇ ਵਿੱਚ ਸ਼ਾਮਲ ਹੋਣਗੇ। ਇੰਦਰਜੀਤ ਕੌਰ ਮਾਨ, ਜਿਹੜੇ ਕਿ ਨਕੋਦਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹ ਇਸ ਕਮੇਟੀ ਦਾ ਹਿੱਸਾ ਹੋਣਗੇ। ਕੁਲਵੰਤ ਸਿੰਘ ਜਿਹੜੇ ਆ ਉਹਨਾਂ ਨੂੰ ਜਿਹੜਾ ਥਾਂ ਦਿੱਤੀ ਗਈ ਹੈ। ਅਸ਼ੋਕ ਕੁਮਾਰ ਪ੍ਰਾਸ਼ਰ ਪੱਪੀ ਨੂੰ ਥਾਂ ਦਿੱਤੀ ਗਈ ਹੈ ਤੇ ਬੀਜੇਪੀ ਦੇ ਵਿਧਾਇਕ ਅਤੇ ਸਾਬਕਾ ਸੂਬਾਈ ਪ੍ਰਧਾਨ ਅਸ਼ਵਨੀ ਸ਼ਰਮਾ, ਜੋ ਕਿ ਪਠਾਨਕੋਟ ਤੋਂ ਬੀਜੇਪੀ ਦੇ ਵਿਧਾਇਕ ਨੇ, ਉਹਨਾਂ ਨੂੰ ਇਸ ਕਮੇਟੀ ਦੇ ਵਿੱਚ ਥਾਂ ਦਿੱਤੀ ਗਈ ਹੈ। ਸੁਖਪਾਲ ਸਿੰਘ ਖਹਿਰਾ ਦਾ ਨਾਂ ਜਿਹੜਾ ਉਹ ਲੋਕ ਲੇਖਾ ਕਮੇਟੀ 'ਚ ਨਹੀਂ ਆਇਆ, ਉੱਥੇ ਰਾਣਾ ਗੁਰਜੀਤ ਨੂੰ ਚੇਅਰਮੈਨ ਬਣਾ ਦਿੱਤਾ ਗਿਆ। ਸਵਾਲ ਇਹ ਪੈਦਾ ਹੁੰਦਾ ਹੈ, ਕੱਲ੍ਹ ਵੀ ਇਹ ਚਰਚਾ ਕੀਤੀ ਕਿ ਆਖਿਰਕਾਰ ਇਹ ਨਾਂ ਦਿੱਤਾ ਕਿਹਨੇ ਹੈ? ਇਹ ਨਾਂ ਕਾਂਗਰਸ ਦੇ ਵੱਲੋਂ ਗਿਆ ਜਾਂ ਸਰਕਾਰ ਦੇ ਵੱਲੋਂ ਗਿਆ ਜਾਂ ਸਪੀਕਰ ਸਾਹਿਬ ਨੇ ਖੁਦ ਪਿਕ ਐਂਡ ਚੂਜ਼ ਕੀਤਾ ਹੈ? ਇਹ ਹੁਣ ਪ੍ਰਸ਼ਨ ਹੈ। ਸੁਖਪਾਲ ਸਿੰਘ ਖਹਿਰਾ ਲੋਕ ਲੇਖਾ ਕਮੇਟੀ ਦੇ ਚੇਅਰਮੈਨ ਕਿਉਂ ਨਹੀਂ ਬਣਾਏ ਗਏ? ਸੁਖਪਾਲ ਸਿੰਘ ਖਹਿਰਾ ਸੀਨੀਅਰ ਵਿਧਾਨਕਾਰ ਨੇ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਹਿ ਚੁੱਕੇ ਆ, ਵੱਡਾ ਤਜਰਬਾ ਹੈ, ਰਾਣਾ ਗੁਰਜੀਤ ਜਿੰਨਾ ਹੀ ਤਜਰਬਾ ਹੈ ਕਿ ਆਖਿਰਕਾਰ ਕੁਛ ਨਾ ਕੁਛ ਤਾਂ ਅੰਦਰ ਖਾਤੇ ਚੱਲਦਾ। ਜਾਣਕਾਰ ਹਲਕੇ ਦੱਸਦੇ ਆ ਕਿ ਰਾਣਾ ਗੁਰਜੀਤ ਲੋਕ ਲੇਖਾ ਕਮੇਟੀ ਦੇ ਚੇਅਰਮੈਨ ਇਸ ਕਰਕੇ ਬਣਾ ਦਿੱਤੇ ਕਿਉਂਕਿ ਜਿੰਨੀਆਂ ਕਮੇਟੀਆਂ ਨੇ ਉਹ 'ਚੋਂ ਸਭ ਤੋਂ ਵੱਧ ਜੇਕਰ ਹਾਈ ਪਾਵਰਫੁਲ ਕਮੇਟੀ ਹੈ ਤਾਂ ਉਹ ਲੋਕ ਲੇਖਾ ਕਮੇਟੀ ਹੈ। ਬਾਕੀ ਸਾਰੀਆਂ ਕਮੇਟੀਆਂ ਦੇ ਮੁਕਾਬਲੇ ਲੋਕ ਲੇਖਾ ਕਮੇਟੀ ਕਿਤੇ ਜ਼ਿਆਦਾ ਪਾਵਰਫੁਲ ਹੈ, ਕਿਤੇ ਜ਼ਿਆਦਾ ਸ਼ਕਤੀਸ਼ਾਲੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਕਿ ਖਹਿਰਾ ਨੂੰ ਇੱਕ ਐਸੀ ਕਮੇਟੀ 'ਚ ਪਾ ਦਿੱਤਾ ਗਿਆ ਜਿਸ ਕਮੇਟੀ ਨਾਲ ਕਹਿ ਲਈਏ ਕਿ ਕੋਈ ਬਾਹਰੀ ਤੌਰ ਤੇ ਕੋਈ ਬਹੁਤਾ ਅਸਰ ਨਹੀਂ ਹੁੰਦਾ। ਉਹਦਾ ਅਸਰ ਹੈ ਜਿਹੜਾ ਜਾਂ ਉਹਦਾ ਕੰਮਕਾਜ ਹੈ ਉਹ ਸਾਰਾ ਵਿਧਾਨ ਸਭਾ ਦੇ ਅੰਦਰ ਚੱਲਦਾ ਆ ਕਿ ਕਿਹੜੇ ਪ੍ਰਸ਼ਨ ਲੱਗਣੇ ਨੇ, ਕਿਹੜੇ ਹਟਾਏ ਜਾਣੇ ਨੇ, ਕਿਹੜੇ ਪ੍ਰਸ਼ਨ ਨੂੰ ਕਦੋਂ ਲਿਆ ਜਾਣਾ ਹੈ, ਕਿਹੜੇ ਸੈਸ਼ਨ 'ਚ ਕਿੰਨੇ ਪ੍ਰਸ਼ਨ ਜਾਣੇ ਨੇ ਅਤੇ ਉਹ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਸਾਰਾ ਕੁਝ ਕਰ। ਸੁਖਪਾਲ ਸਿੰਘ ਖਹਿਰਾ ਨੂੰ ਮਹੱਤਵਪੂਰਨ ਕਮੇਟੀ ਤੇ ਕਿਉਂ ਨਹੀਂ ਲਾਇਆ ਗਿਆ? ਕਿ ਕਾਂਗਰਸ ਦੇ ਵੱਲੋਂ ਨਾਂ ਨਹੀਂ ਭੇਜਿਆ ਗਿਆ ਜਾਂ ਕਾਂਗਰਸ ਨੇ ਉਹਨਾਂ ਦਾ ਨਾਂ ਇਸ ਕਮੇਟੀ ਵਾਸਤੇ ਭੇਜਤਾ ਜਾਂ ਜਿਹੜਾ ਉਹ ਕੁਲਤਾਰ ਸਿੰਘ ਸੰਧਵਾਂ ਨੇ ਕੀਤਾ ਜਾਂ ਫਿਰ ਕੁਲਤਾਰ ਸਿੰਘ ਸੰਧਵਾਂ ਨੇ ਜਿਹੜਾ ਇਹ ਮਾਨ ਸਰਕਾਰ ਦੇ ਇਸ਼ਾਰੇ ਤੇ ਕੀਤਾ ਹੈ। ਹੈ ਤਾਂ ਰੂਟੀਨ ਹੈ, ਪਰ ਜਦੋਂ ਆਪਾਂ ਇਹਨੂੰ ਪੋਲੀਟੀਕਲੀ ਟਰਾਂਸਲੇਟ ਕਰਦੇ ਹਾਂ ਤਾਂ ਚੀਜ਼ਾਂ ਕਾਫੀ ਕੁਝ ਖੁੱਲ੍ਹ ਕੇ ਸਾਹਮਣੇ ਆਉਂਦੀਆਂ ਨੇ। ਤੁਹਾਨੂੰ ਯਾਦ ਹੋਣਾ ਕਿ ਰਾਣਾ ਗੁਰਜੀਤ ਤੇ ਸੁਖਪਾਲ ਸਿੰਘ ਖਹਿਰਾ ਦਾ ਕਿਸ ਤਰ੍ਹਾਂ ਦੇ ਰਾਜਨੀਤਿਕ ਸੰਬੰਧ ਨੇ। ਰਾਜਨੀਤਿਕ ਤੌਰ ਤੇ ਦੋਵਾਂ ਦੇ ਵਿਚਕਾਰ ਬਹੁਤ ਜ਼ਿਆਦਾ ਤਲਖੀਆਂ ਨੇ। ਦੋਵੇਂ ਇੱਕ ਦੂਜੇ ਤੇ ਪਬਲਿਕਲੀ ਗੱਲ ਕਰਦੇ ਨੇ ਅਤੇ ਇੱਕ ਦੂਜੇ ਨੂੰ ਜਿਹੜਾ ਆ ਕੋਈ ਮੌਕਾ ਨਹੀਂ ਛੱਡਦੇ ਕਿ ਇੱਕ ਦੂਜੇ ਨੂੰ ਜਿਹੜਾ ਉਹ ਕਲਾਵੇਂ 'ਚ ਨਾ ਲੈ ਲੈਣ। ਇਸ ਕਰਕੇ ਮੰਨਿਆ ਜਾਂਦਾ ਹੈ ਕਿ ਰਾਣਾ ਗੁਰਜੀਤ ਫੈਸਿਲਿਟੇਟ ਕਰਦੇ ਆ ਸਰਕਾਰ ਨੂੰ ਜਿਹੜਾ ਉਹ ਖਹਿਰੇ ਦੇ ਪ੍ਰਤੀ, ਖਹਿਰੇ ਦੀਆਂ ਸੂਚਨਾਵਾਂ ਇਹ ਉਹ ਉਹਨਾਂ ਪ੍ਰਤੀ ਫੈਸਿਲਿਟੇਸ਼ਨ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਸ਼ਾਇਦ ਇਹੀ ਕਾਰਨ ਹੋਵੇ ਕਿ ਰਾਣਾ ਗੁਰਜੀਤ ਨੂੰ ਐਡੀ ਅਹਿਮ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਹੋਵੇ ਤੇ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮਾਮੂਲੀ ਕਮੇਟੀ ਦਾ ਮੈਂਬਰ ਬਣਾ ਕੇ ਛੱਡ ਦਿੱਤਾ ਗਿਆ ਹੋਵੇ।